ਸਭ ਤੋਂ ਪਹਿਲਾਂ ਤੇ ਸਤਿ ਸ੍ਰੀ ਅਕਾਲ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾਲ ਸਤਿ ਸ਼ਕਾਲ ਸਤਿ ਸ਼ਕਾਲ ਮੇਰਾ ਨਾਮ ਹਰਕੀਰਤ ਕੌਰ ਐ ਤੇ ਮੈਂ ਖਾਲਸਾ ਕਾਲਜ ਫॉर ਊਮਨ ਦੇ ਵਿੱਚ ਬੀ ਕਾਮ ਵਿੱਚ ਪੜ੍ਹਦੀ ਆਂ ਸਰ ਜਿਵੇਂ ਮੇਰਾ ਸਵਾਲ ਏ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਜ਼ ਅ 빅 ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੀ ਬੇ ਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਬੜੀ ਰਿਸਪੈਕਟ ਆਦਰ ਸਤਕਾਰ ਮਿਲਦਾ ਹੈ ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ ਤੇ ਉਸ ਸਮੇਂ ਤੁਹਾਡੇ ਘਰ ਵਿੱਚ 빅 ਲੀਡਰ ਕੌਣ ਹੁੰਦਾ ਹੈ ਮਗਰ ਤੁਸੀਂ ਆਪਨੇ ਹੱਕ ਦੇ ਸਵਾਲ ਪੁੱਛਿਆ। ਇਹ ਮਤਲਬ ਵੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ ਪਰ ਸਾਡੇ ਘਰ 'ਚ ਹੋਮ ਮਿਨਿਸਟਰ ਕੌਣ ਹੈ? ਤੁਸੀਂ ਇਹ ਹੀ ਪੁੱਛਦੇ ਹੋ ਨਾ। ਹਾਂਜੀ ਸਰ। ਮੈਨੂੰ ਮੈਂ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ। ਕਹਿੰਦੇ ਬਾਹਰ ਤਾਂ ਬੜੀ ਟੌਰ ਹੈ, ਬਾਹਰ ਤਾਂ ਬੜੇ ਵੱਲੇ-ਵੱਲੇ ਆ ਇੱਜ਼ਤ ਹੈ। ਜੇ ਕੋਈ ਘਰੇ ਜਾਨੇ ਇੱਜ਼ਤ ਦਾ ਵਾਦਾ ਵਾਦਾ ਘਟਾ ਕੋਈ ਮਹਿਸੂਸ ਕਰਦੇ ਹੋ। ਮੈਂ ਕਹਾਂ ਜੀ ਜਿਹਨੇ ਦੁਨੀਆਦਾਰੀ ਚਲਦੀ ਉਹਵੇਂ ਹੀ ਅਸੀਂ ਆ ਆਮ ਘਰਾਂ ਚ ਉੱਠੇ ਹੋਏ ਆ ਜੀ ਆਮ ਲੋਕਾਂ ਵਾਂਗੂ ਰਹਿੰਨੇ ਆ ਆਮ ਜ਼ਿੰਦਗੀ ਹੈ ਕੋਈ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਪੈਦਾ ਨਹੀਂ ਹੋਏ ਮਿਹਨਤਾਂ ਕਰਕੇ ਖੇਤੀਆਂ ਕਰਕੇ 10ਵੀਂ ਸਾਈਕਲ ਤੇ ਫਿਰ ਬਾਅਦ ਮੈਂ ਵੀ ਬੀਕੌਮ ਚ ਦਾਖਲਾ ਲਿਆ ਉਹ ਬੱਸ ਦੀ ਛੱਤ ਤੇ ਕਿਉਂਕਿ ਸਟੂਡੈਂਟਾਂ ਦਾ ਚੜ੍ਹਿੰਦੇ ਅੰਦਰ ਤਾਂ ਕਹਿੰਦੇ ਨਾ ਛੱਤ ਤੇ ਚਲੋ ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਇਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ ਸਟੇਟ ਦਾ ਹੈ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ ਸਾਢੇ 3 ਕਰੋੜ ਦਾ ਉਹਨਾਂ ਦਾ ਕਸਟੋਡੀਅਨ ਬਣਨਾ ਫਿਰ ਉਹਨਾਂ ਨੂੰ ਹਰ ਇੱਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ ਪਰ ਉਹ ਕਹਿੰਦੇ ਹਨ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਕੋਈ ਪ੍ਰਮਾਤਮਾ ਜੇ ਕੋਈ ਅਹੁਦਾ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਿਆ ਸਮਤ ਵਿਧੀ ਵਿਧਾਨ ਵੀ ਦਿੰਦਾ ਨਾਲ ਐਵੇਂ ਨਹੀਂ ਕਿਸੇ ਤੋਂ ਕੰਮ ਲੈਂਦਾ ਉਹ ਕਿਸੇ ਦੀ ਡਿਊਟੀ ਲਾਉਂਦਾ ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ ਸੋ ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਣਾ ਉਹਨਾਂ ਘਰੇ ਜਾ ਕੇ ਵੀ ਸ਼ੀਸ਼ੇ ਮੂਰੇ ਖੜ ਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਓਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਏ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਹਦੇ ਵੀ ਮੈਂ ਕਹਿ ਦਿੰਦਾ ਵੀ ਭਾਈ ਘਰੇ ਆਗੇ ਹੁਣ ਆਪਾਂ ਤੇ ਆਪਣੇ ਆਪਾਂ ਵੀ ਗੱਲ ਕਰ ਲੈਣਾ ਵੀ ਘਰੇ ਆਗੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈ ਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਕਲਾਮ ਕੇਰੇ ਫੰਕਸ਼ਨ ਤੇ ਗਿਆ ਬੜਾ ਜਮਿਹਦ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਸਟੂਡੈਂਟ ਵੀ ਕਹਣ ਜੀ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰੀਗ ਨੂੰ ਚੰਗੀ ਲੱਗਦੀ ਹੈ ਅੱਧੇ ਘੰਟੇ ਵਧਮ ਕਰੀ ਗਿਆ ਜਾਨ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਕਲ ਨਹੀਂ ਆ ਸਕਦੀ ਮੈਂ ਕਿਹਾ ਯਾਰ ਮੈਂ ਸੋਚਾ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕੋ ਮੇ ਕੀ ਹੋ ਗਿਆ ਤੌਲੀਆ ਦੇਖੋ ਕਿਥੇ ਸਿੱਟ ਗਏ ਆ ਉਹ ਤੌਲੀਆ ਇਸ ਤਰ੍ਹਾਂ ਦੇ ਜਿਹੜੇ ਹੈ ਹੈ ਉਹ ਚੱਪਲਾਂ ਦੇਖੋ ਕਿਥੇ ਪਈਆਂ ਨੇ ਮੈਂ ਕਹਾਂ ਜੀ ਕੋਈ ਗੱਲ ਨਹੀਂ ਅੱਗੇ ਤੋਂ ਤਦ ਤੌਲੀਆ ਅੱਗੇ ਤਰ ਗਏ ਕਰਾਂਗੇ ਸੋ ਇਹ ਤਾਂ ਯੂਨੀਵਰਸਲ ਟਰੁਥ ਹੈ ਔਰ ਅੱਜ ਵਿਮਨ ਦੇ ਹੈ ਕੁਝ ਬੋਲ ਵੀ ਨਹੀਂ ਸਾਡੇ ਭਾਈ ਥੋੜਾ ਦੇਣਾ ਅੱਜ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਹੈ ਪਈਏ ਦੋਨੇ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ ਨਹੀਂ ਤਾਂ ਫਿਰ ਦੇਖ ਪਈਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਥੋ ਡਰਦੀ ਹੈ ਕਹਿੰਦਾ ਮੈਂ ਮਸ਼ੈਲ ਓਬਾਮਾ ਤੋਂ ਡਰਦਾ ਹਨਾ ਪਤਾ ਨਹੀਂ ਕੀ ਰੋਜਾ ਹੁੰਦਾ ਇਹ ਨਾ ਕੁਝ ਕਹਿੰਨੀਓ ਸਾਨੂੰ ਤੁਸੀਂ ਉਹ ਡਰ ਮੇਰਾ ਇੱਕ ਦੋਸਤ ਹੈ ਪਿੰਡ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਨ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰਦਾ ਕਹਿੰਦਾ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਦਰਦੂਰੂ ਪੀ ਕੇ ਆ ਜਾ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹੈਨਾ ਮੈਂ ਕਿਹਾ ਅੱਛਾ ਕਹਿੰਦਾ ਵੀ ਜੇ ਉਹ ਕੁਝ ਕਹਦੇ ਆ ਲੈਉਣਾ ਮੈਂ ਮੈਂ ਐ ਲੈ ਆਉਂਦਾ ਅੱਜ ਇਹ ਟਾਈਮ ਹੈਗਾ ਜੀ ਮelum ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕਿ ਜੋਨਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਕਹਿੰਦਾ ਮੈਨਲੇ ਕੁਝ ਕਹਿੰਦੀ ਨਹੀਂ ਮੈਂ ਕਿਹਾ ਬਈ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰੋਏ ਬਸ ਜਿਉਂਦੀਆਂ ਬਸਦੀਆਂ ਰੋ ਕਿਉਂਕਿ ਤੁਸੀਂ ਜਗ ਜਨਮ ਨਹੀਂ ਆਉ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਆ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗਰ ਗ੍ਰਸਤੀ ਨੂੰ ਸੰਭਾਲ ਲੈਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਏਜ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਹੈ ਵੀ ਕੋਈ ਕਿਤੇ ਚੀਜ਼ ਪਈ ਹੈ ਕੋਈ ਕਿਤੇ ਚੀਜ਼ ਪਈ ਹੈ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਹੈ ਕਿ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ एमबीबीएस है ਤੇ ਪੜ੍ਹੀ ਲਿਖੀ ਹੈ ਤੱਪ ਕਰਕੇ ਥੋੜਾ ਬਹੁਤ ਅੰਗਰੇਜ਼ੀ ਝਿੜਕ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਉਹ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਦਾ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਹੀ ਵੀ ਅਸੀਂ ਰਹਨੇ ਆ ਕੋਈ ਅਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਦੇ ਘਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰਮਤਾ ਹੀ ਕਹਿੰਨਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕੀਆਂ ਕਰਦਾ